ਰਣਬੀਰ ਸਿੰਘ ਤੇ ਦੀਪਿਕਾ ਪਾਦੂਕੋਨ ਇਨ੍ਹੀਂ ਦਿਨੀਂ ਮਾਤਾ-ਪਿਤਾ ਹੋਣ ਦਾ ਆਨੰਦ ਮਾਣ ਰਹੇ ਨੇ। ਅਦਾਕਾਰਾ ਨੇ ਅੱਠ ਸਤੰਬਰ ਨੂੰ ਬੇਟੀ ਨੂੰ ਜਨਮ ਦਿੱਤਾ। ਦੀਪਿਕਾ ਪਾਦੂਕੋਨ ਨੂੰ ਸੱਤ ਸਤੰਬਰ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸੀ। ਇਸ ਦੌਰਾਨ ਦੀਪਿਕਾ ਰਣਬੀਰ ਨੂੰ ਲੈ ਕੇ ਖਬਰ ਆ ਰਹੀ ਹੈ ਕਿ ਜੋੜੇ ਨੇ ਆਪਣੀ ਬੇਟੀ ਦੀ ਪਰਵਰਿਸ਼ ਲਈ ਖਾਸ ਨੀਤੀ ਅਪਣਾਉਣ ਦਾ ਫੈਸਲਾ ਕੀਤਾ ਹੈ। Bollywood ਲਾਈਫ ਦੀ ਇੱਕ ਰਿਪੋਰਟ ਮੁਤਾਬਕ ਦੀਪਿਕਾ ਪਾਦੂਕੋਨ ਤੇ ਰਣਵੀਰ ਸਿੰਘ ਆਪਣੀ ਬੇਟੀ ਦੇ ਪਾਲਣ ਪੋਸ਼ਣ ਵਿੱਚ ਅਨੁਸ਼ਕਾ ਸ਼ਰਮਾ ਤੇ ਆਲੀਆ ਰਣਬੀਰ ਦੇ ਰਸਤੇ ਤੇ ਚੱਲਣਗੇ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹ ਜੋੜਾ ਵਾਮਿਕਾ ਅਤੇ ਰਾਹਾ ਵਰਗੀਆਂ ਆਪਣੀਆਂ ਬੇਟੀਆਂ ਲਈ ਨੋ ਪਾਲਿਸੀ ਫੋਟੋ ਅਪਣਾਏਗਾ। ਸਹੀ ਸਮਾਂ ਆਉਣ ਤੱਕ ਆਪਣੀ ਧੀ ਦਾ ਚਿਹਰਾ ਦੁਨੀਆ ਦੇ ਸਾਹਮਣੇ ਨਹੀਂ ਦਿਖਾਉਣਗੇ। ਤੁਹਾਨੂੰ ਦੱਸ ਦਈਏ ਕਿ ਅਨੁਸ਼ਕਾ ਸ਼ਰਮਾ ਨੇ ਹਾਲੇ ਤੱਕ ਆਪਣੇ ਬੱਚਿਆਂ ਦਾ ਚਿਹਰਾ ਮੀਡੀਆ ਦੇ ਸਾਹਮਣੇ ਜ਼ਾਹਿਰ ਨਹੀਂ ਕੀਤਾ। ਇਸ ਦੇ ਨਾਲ ਹੀ ਆਲੀਆ ਭੱਟ ਤੇ ਰਣਬੀਰ ਕਪੂਰ ਨੇ ਵੀ ਰਾਹਾ ਦਾ ਚਿਹਰਾ ਕਾਫੀ ਸਮੇਂ ਤੱਕ ਨਹੀਂ ਦਿਖਾਇਆ। ਇਸ ਤਰ੍ਹਾਂ ਹੁਣ ਦੀਪਿਕਾ ਰਣਵੀਰ ਵੀ ਆਪਣੀ ਬੇਟੀ ਨੂੰ ਮੀਡੀਆ ਤੋਂ ਦੂਰ ਰੱਖ ਸਕਦੇ ਨੇ। ਇਸ ਤੋਂ ਪਹਿਲਾਂ ਖਬਰ ਆਈ ਸੀ ਕਿ ਦੀਪਿਕਾ ਤੇ ਰਣਵੀਰ ਸਿੰਘ ਆਪਣੀ ਬੇਟੀ ਦਾ ਪਾਲਣ ਪੋਸ਼ਣ ਬਿਨਾਂ ਨੈਣੀ ਤੋਂ ਕਰਨਗੇ। ਦੀਪਿਕਾ ਤੇ ਰਣਵੀਰ ਨੇ ਆਪਣੇ ਪਿਆਰੇ ਬੱਚੇ ਨੂੰ ਪੂਰਾ ਸਮਾਂ ਦੇਣ ਦਾ ਫੈਸਲਾ ਕੀਤਾ ਹੈ। ਇਸ ਲਈ ਉਹਨਾਂ ਨੇ ਆਪਣੇ ਕੰਮ ਤੋਂ ਬ੍ਰੇਕ ਵੀ ਲਿਆ। ਦੀਪਿਕਾ ਪਾਦੂਕੋਨ ਹਾਲੇ ਹਸਪਤਾਲ 'ਚ ਹੈ। ਅਜਿਹੇ 'ਚ ਬੀਤੀ ਰਾਤ ਰਣਵੀਰ ਸਿੰਘ ਦਾ ਪਰਿਵਾਰ ਆਪਣੀ ਨੂੰਹ ਤੇ ਨੂੰਹ ਦਾ ਹਾਲ ਜਾਣਨ ਲਈ ਐਚ ਐਨ ਹਸਪਤਾਲ ਪਹੁੰਚਿਆ ਸੀ। ਇਸ ਤੋਂ ਪਹਿਲਾਂ ਸ਼ਾਹਰੁਖ ਖਾਨ ਵੀ ਦੀਪਿਕਾ ਦੀ ਸਿਹਤ ਦਾ ਜਾਇਜ਼ਾ ਲੈਣ ਪਹੁੰਚੇ ਸਨ। ਵਰਕ ਫਰੰਟ ਦੀ ਗੱਲ ਕਰੀਏ ਤਾਂ ਦੀਪਿਕਾ ਪਾਦੂਕੋਨ ਨੂੰ ਆਖਰੀ ਵਾਰ ਫਿਲਮ ਕਲਕੀ ਅਠਾਈ ਅਠਾਨਵੇਂ ਵਿੱਚ ਦੇਖਿਆ ਗਿਆ ਸੀ ਤੇ ਉਹਨਾਂ ਦੀ ਅਗਲੀ ਫਿਲਮ ਸਿੰਘਮ ਅਗੇਨ, ਜੋ ਦੀਵਾਲੀ ਤੇ ਰਿਲੀਜ਼ ਹੋਣ ਲਈ ਤਿਆਰ ਹੈ। ਰੋਹਿਤ ਸ਼ੈਟੀ ਦੀ ਫਿਲਮ 'ਚ ਰਣਬੀਰ ਸਿੰਘ ਵੀ ਸਿੰਬਾ ਅਵਤਾਰ 'ਚ ਨਜ਼ਰ ਆਉਣਗੇ।